ਉਹ ਕਰਾਂਗੇ। ਇਹ ਕਹਿੰਦੇ ਸੀ ਅਸੀਂ ਉਹਨਾਂ ਨੂੰ ਦੇਵਾਂਗੇ। ਅੱਜ ਉਹ ਜ਼ਮੀਨਾਂ ਸਾਤੋਂ ਖੋਹਣ ਲੱਗੇ ਨੇ। ਸਾਡੇ ਲੋਕਾਂ ਨੇ ਕਿਵੇਂ ਕਾਸ਼ਤ ਕਰਕੇ ਇਹ ਜ਼ਮੀਨਾਂ ਆਬਾਦ ਕੀਤੀਆਂ ਨੇ। ਅੱਜ ਜਿਉਂਦ ਪਿੰਡ ਦੇ ਲੋਕਾਂ ਦੀ ਰੋਟੀ ਖੋਹਣ ਜਾ ਰਹੇ ਨੇਗੇ। ਇਹ ਇਕੱਲੇ ਜਿਉਂਦ ਪਿੰਡ ਦਾ ਮਸਲਾ ਨਹੀਂ, ਇਹ ਘਰ ਘਰ ਦੀ ਲੜਾਈ ਹੈ ਸਾਥੀਓ।
ਪੁਲਿਸ ਦਾ ਨਾ ਫਿਕਰ ਕਰੋ, ਆਪਾਂ ਬੰਦੇ ਫੜਨਗੇ ਟੀਮਾਂ।
ਸਾਥੀਓ, ਆਪ ਹੁਦਰੀ ਗੱਲ ਨਾ ਕਰੋ, ਸਾਰੇ ਆਵੇਂ ਖੜ ਜਾਓ, ਸਾਰੇ ਖੜ ਜਾਓ ਇੱਥੇ ਸੜਕ ਤੇ ਜੁੜ ਕੇ। ਆਪਾਂ ਇੱਕ ਮਿੰਟੀ ਵਾਲੀ ਟੀਮ ਆਪਾਂ ਨੇ ਆਪਣੇ ਕੋਲੇ ਆ ਗਈ ਆ। ਪਟਵਾਰੀ ਆਪਣੇ ਪਟਵਾਰੀ ਸਾਹਿਬ ਆ ਮੇਰੇ ਕੋਲ ਖੜੇ ਨੇ ਇੱਧਰਲੇ ਪਾਸੇ। ਇਹ ਦੋਨੇ ਪਟਵਾਰੀ ਸਾਹਿਬ ਨੇਗੇ ਜਿਹੜੇ ਮੇਰੇ ਕੋਲ ਖੜੇ ਨੇ। ਆਹ ਮੁੰਡਾ ਜਿਹੜਾ ਮਿੰਤੀ ਕਰਦਾ ਸੀ ਉਹ ਹੈ। ਆਹ ਜਿਹੜੀ ਮਸ਼ੀਨ ਆਪਾਂ ਫੜ ਲਈ ਦਾ ਨਹੀਂ। ਹੈਲੋ, ਆਰਾਮ ਨਾਲ, ਆਰਾਮ ਨਾਲ ਬਾਈ, ਸੁਣੋ ਗੱਲ। ਜਿਹੜੇ ਮੋਟਰਸਾਈਕਲ ਵਾਲੇ ਪਤਾ ਕਰਨ ਗਏ ਨੇ, ਜਿਹੜੇ ਮੋਟਰਸਾਈਕਲ ਪਤਾ ਕਰਨ ਗਏ ਹੋਏ ਨੇ, ਉਹ ਸਾਡੇ ਕੋਲ ਜਦੋਂ ਉਹਨਾਂ ਦੀ ਖਬਰ ਆ ਗਈ, ਪੁਖਤਾ ਲੈ ਕੇ ਆਓ। ਕੋਈ ਹਵਾ 'ਚ ਗੱਲ ਨਾ ਕਰੋ ਵੀ ਬਣ ਕੇ, ਜਿਵੇਂ ਆਪਾਂ ਪਹਿਲੇ ਗੇੜਾ ਕੱਢ ਕੇ ਆਏ ਹਾਂ, ਔਖਾ ਹੁੰਦਾ ਮੋੜ ਦੀਆਂ ਗੱਡੀਆਂ, ਰਸਤੇ ਭੀੜੇ ਨੇਗੇ, ਇਸ ਕਰਕੇ ਪੁਖਤਾ ਗੱਲ ਆ ਜਾਣਗੇ ਆਪਣੇ ਕੋਲੇ। ਜਿੱਥੇ ਹੋਏ ਆਪਾਂ ਉੱਥੇ ਚੱਲਾਂਗੇ ਫਿਰ। ਹੈਲੋ, ਜਿਹੜੇ ਇੱਥੇ ਦੇ ਨਜ਼ਦੀਕੀ ਮੇਨ ਬਲਾਕ ਆਗੂ ਜਾਂ
ਇਹ ਅ, ਜਿਉਂਦ ਪਿੰਡ ਜਿਹੜਾ ਹੈਗਾ ਉੱਥੋਂ ਦਾ ਇਸ਼ੂ ਹੈ। ਥਾਣਾ ਸਿ- ਅ, ਸਦਰ ਰਾਮਪੁਰਾ ਦਾ ਏਰੀਆ, ਸਬ ਡਿਵੀਜ਼ਨ ਫੂਲ ਪੈਂਦੀ ਹੈ। ਉੱਥੇ ਅੱਜ ਅ, ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀਗੀ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਜ- ਅ, ਜਿਹੜੀ ਨਿਸ਼ਾਨਦੇਹੀ ਕਰਨੀ ਸੀਗੀ। ਸੋ ਸਾਡੀ ਟੀਮ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਪਹਿਲਾਂ ਉਹਨਾਂ ਨੇ ਜਿਹੜੇ ਪਿੰਡ ਵਾਲੇ ਨੇ, ਨਾਲ ਕਿਸਾਨ ਜਥੇਬੰਦੀਆਂ ਨੇ ਪਟਵਾਰੀ ਨੂੰ ਜਿਹੜਾ ਬੰਧਕ ਬਣਾ ਲਿਆ। ਜਦੋਂ ਫੋਰਸ ਨਾਲ ਉੱਥੇ ਜਿਹੜੇ ਪਟ- ਗੱਲਬਾਤ ਕਰਕੇ ਜਾਂ ਫੋਰਸ ਯੂਜ਼ ਕਰਕੇ ਉੱਥੇ ਪਟਵਾਰੀਆਂ ਨੂੰ ਜਿਹੜਾ ਹੈਗਾ ਪਹਿਲਾਂ ਰਿਹਾ ਕਰਵਾਇਆ ਗਿਆ। ਜਦੋਂ ਫੋਰਸ ਵਾਪਸ ਬੈਕ ਟਰੈਕ ਕਰ ਰਹੀ ਸੀਗੀ ਤਾਂ ਨਿਸ਼ਾਨਦੇਹੀ ਵਾਸਤੇ ਜਦੋਂ ਅੱਗੇ ਵਧੀ ਤਾਂ ਫਿਰ ਉਹਨਾਂ ਨੇ ਪੁਲਿਸ ਫੋਰਸ ਦੇ ਉੱਤੇ ਵੀ ਹਮਲਾ ਕਰ ਦਿੱਤਾ, ਜਿਸ ਨਾਲ ਜਿਹੜੇ ਹੈਗੇ ਸਾਡੇ ਡੀਐਸਪੀ ਹੈੱਡਕੁਆਟਰ ਸ਼੍ਰੀ ਰਾਹੁਲ ਭਾਰਦਵਾਜ ਜੀ, ਉਹਨਾਂ ਦੀ ਇੰਜਰੀ ਹੋਈ ਹੈ, ਜਿਹਦੀ ਆਰਮ ਫ੍ਰੈਕਚਰ ਹੋਈ ਹੈ। ਨਾਲ ਜਿਹੜੇ ਉਹਨਾਂ ਦੇ ਗਨਮੈਨ ਸੀਗੇ, ਉਹਨਾਂ ਦੇ ਸੱਟਾਂ ਲੱਗੀਆਂ। ਸੋ ਇਸ ਸੰਬੰਧ ਦੇ ਵਿੱਚ ਅਸੀਂ ਦੋ ਮੁਕੱਦਮੇ ਅ, ਜਿਹੜੇ ਪਟਵਾਰੀ ਨੂੰ ਬੰਧਕ ਬਣਾਉਣ ਤੇ ਸਾਡੇ ਡੀਐਸਪੀ ਸਾਹਿਬ ਨੂੰ ਸੱਟ ਮਾਰਨ ਦੇ ਜਿਹੜੇ ਇਹ ਸੰਬੰਧ ਦੇ ਵਿੱਚ ਦੋ ਮੁਕੱਦਮੇ ਦਰਜ ਕਰ ਰਹੇ ਹਾਂ ਸਦਰ ਰਾਮਪੁਰਾ ਦੇ ਵਿੱਚ, ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਕਿਸਾਨਾਂ ਦੇ ਕੋਈ ਪਰਚਾ ਦਰਜ ਹੋਇਆ, ਪਤਾ ਕੁਛ?
ਇਹਦੇ ਵਿੱਚ ਜਿਹੜੀ ਹੈਗੇ ਆ ਕੁਝ ਬਾਈ ਨੇਮ ਨੇ, ਕੁਝ ਅਨਨੋਨ ਨੇ। ਤਕਰੀਬਨ ਉੱਥੇ ਕਾਫੀ ਬੰਦੇ ਸੀਗੇ। ਅ, ਉਹਦੇ ਵਿੱਚ ਕੁਝ ਪਿੰਡ ਵਾਲੇ ਨੇ, ਕੁਝ ਕਿਸਾਨ ਜਥੇਬੰਦੀ ਦੇ ਆਗੂ ਨੇ। ਸੋ ਅ, ਦੋਨਾਂ ਪਰਚਿਆਂ ਦੇ ਵਿੱਚ ਅਲੱਗ-ਅਲੱਗ ਜਿਹੜੇ ਹੈਗੇ ਆ ਬਾਈ ਨੇਮ ਤੇ ਅਣਪਛਾਤੇ ਵਿਅਕਤੀ ਨੇ।